ਉਹੀ ਨੌਜਵਾਨ ਕਿਸਾਨ ਗੋਲਡੀ ਜਿਹੜਾ ਕੱਲ ਭੁੱਬਾ ਮਾਰ ਕੇ ਵੀਡੀਓ 'ਚ ਰੋ ਰਿਹਾ ਸੀ, ਪਰ ਅੱਜ ਮਦਦ ਕਰਨ ਵਾਸਤੇ ਜਦੋਂ ਸਮਾਜ ਸੇਵੀ ਇਲਾਕੇ ਦੇ ਲੋਕ ਪਹੁੰਚੇ ਨੇ ਤਾਂ ਟੀਮ ਨੇ ਹੁਣ ਕੀ ਸੋਚਿਆ ਕਿ ਕਿ- ਕਿਹੜੀ ਮਦਦ ਕਰ ਰਹੇ ਬਾਈ ਦੀ, ਕਿਉਂਕਿ ਜਿਸ ਤਰੀਕੇ ਨਾਲ ਬਾਈ ਭਾਵੁਕ ਹੋਇਆ, ਰੋਂਦੀਆਂ ਤਸਵੀਰਾਂ ਸਾਹਮਣੇ ਆਈਆਂ।
ਦੇਖੋ, ਵੀਰ ਨੂੰ ਅਸੀਂ ਇੱਕ ਲੱਖ ਇੱਕ ਹਜ਼ਾਰ ਰੁਪਈਆ ਇਹਨਾਂ ਦੀ ਮਾਲੀ ਮਦਦ ਕਰੂੰਗੇ।
ਮੋਹਾਲੀ ਜ਼ਿਲ੍ਹੇ ਦੇ ਪਿੰਡ ਰੁੜਕੀ ਖਾਮ ਦੇ ਵਿੱਚ ਜੋ ਖਬਰ ਕੱਲ ਦਿਖਾਈ ਸੀ, ਜਿੱਥੇ ਕਿ ਕਿਸਾਨ ਦੀ ਪੱਕੀ ਹੋਈ ਫਸਲ ਨੂੰ ਕਿਸੇ ਸ਼ਰੀਕ ਨੇ, ਕਿਸੇ ਦੁਸ਼ਮਣ ਨੇ ਅੱਗ ਲਾ ਦਿੱਤੀ ਸੀ। ਉਸ ਤੋਂ ਬਾਅਦ ਕਿਸਾਨ ਗੋਲਡੀ ਭੁੱਬਾ ਮਾਰ ਕੇ ਵੀਡੀਓ ਦੇ ਵਿੱਚ ਰੋਇਆ ਸੀ। ਤਾਂ ਇਸ ਨੂੰ ਲੈ ਕੇ ਮੌਕੇ ਤੇ ਤੁਸੀਂ ਦੇਖੋ ਕਿ ਸਮਾਜ ਸੇਵੀ, ਇਲਾਕੇ ਦੇ ਲੋਕ ਮਦਦ ਕਰਨ ਵਾਸਤੇ ਪਹੁੰਚੇ ਨੇ। ਤਸਵੀਰਾਂ ਦਿਖਾ ਦਿੰਦੇ ਆ ਕਿ ਉਹੀ ਨੌਜਵਾਨ ਕਿਸਾਨ ਗੋਲਡੀ ਜਿਹੜਾ ਕੱਲ ਭੁੱਬਾ ਮਾਰ ਕੇ ਵੀਡੀਓ 'ਚ ਰੋ ਰਿਹਾ ਸੀ, ਪਰ ਅੱਜ ਮਦਦ ਕਰਨ ਵਾਸਤੇ ਜਦੋਂ ਸਮਾਜ ਸੇਵੀ ਇਲਾਕੇ ਦੇ ਲੋਕ ਪਹੁੰਚੇ ਨੇ ਤਾਂ ਗੱਲਬਾਤ ਪਹਿਲਾਂ ਗੋਲਡੀ ਨਾਲ ਕਰਾਂਗੇ, ਉਸ ਤੋਂ ਬਾਅਦ ਉਹਨਾਂ ਕਿਸਾਨਾਂ ਦੀ ਤਸਵੀਰ ਦਿਖਾਵਾਂਗੇ ਜਿਹੜੇ ਮਦਦ ਕਰਨ ਵਾਸਤੇ ਵੀ ਨਾਲ ਪਹੁੰਚੇ ਨੇ। ਗੋਲਡੀ, ਕੱਲ ਜਿਹੜੀ ਤਸਵੀਰ ਸੀ ਸਾਹਮਣੇ, ਤੁਸੀਂ ਭੁੱਬਾ ਮਾਰ ਕੇ ਰੋ ਰਹੇ ਸੀ ਕਿ ਅੱਜ ਮੇਰਾ ਸਭ ਕੁਝ ਤਬਾਹ ਹੋ ਗਿਆ, ਪਰ ਅੱਜ ਜਿਸ ਤਰੀਕੇ ਨਾਲ ਬਾਈ ਮਦਦ ਕਰਨ ਵਾਸਤੇ, ਐਲਾਨ ਕਰਨ ਵਾਸਤੇ ਤੁਹਾਡੇ ਕੋਲ ਪਹੁੰਚੇ ਨੇ, ਤਾਂ ਕਿੰਨਾ ਕੁ ਹੌਸਲਾ ਲੱਗ ਰਿਹਾ ਕਿ ਪੰਜਾਬੀ ਉਹ ਕਹਿੰਦੇ ਨਹੀਂ ਪੰਜਾਬੀ ਦੇ ਕੰਮ ਆਉਂਦਾ ਹੈ?
ਹਾਂ, ਉਹ ਤਾਂ ਕਹਿੰਦਾ ਬਹੁਤ ਬਹੁਤ ਧੰਨਵਾਦ ਕਰਦਾ ਪਹਿਲਾਂ ਜੇ ਮੌਕੇ 'ਤੇ ਆ ਕੇ ਮੇਰੀ ਮਦਦ ਕਰਨ ਲੱਗੇ।
ਇੱਕ ਵਾਰੀ ਆਸ ਟੁੱਟ ਗਈ ਸੀ ਬਾਈ?
ਹਾਂ, ਟੁੱਟ ਗਈ ਸੀ।
ਕੱਲ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੀਆਂ ਰੋਂਦੇ ਦੀਆਂ ਸੀ, ਬਹੁਤ ਲੋਕਾਂ ਨੇ ਤੁਹਾਨੂੰ ਕਿਹਾ ਕਿ ਹਾਂ ਬਹੁਤ ਵੱਡਾ ਨੁਕਸਾਨ ਬਾਈ ਦਾ ਹੋਇਆ, ਮਦਦ ਕਰਨ ਵਾਸਤੇ, ਪਰ ਲੱਗਦਾ ਕਿ ਇਲਾਕਾ ਹੀ ਤੁਹਾਨੂੰ ਸਾਂਭਣ ਵਾਸਤੇ ਆ ਗਿਆ ਪਹਿਲਾਂ।
ਹਾਂ ਜੀ।
ਕਿੰਨਾ ਕੁ ਹੌਸਲਾ ਲੱਗ ਰਿਹਾ, ਮਿਲ ਰਿਹਾ?
ਹੁਣ ਤਾਂ ਹੌਸਲਾ ਠੀਕ ਲੱਗਦਾ ਜੀ।
ਪਰਿਵਾਰ ਨੂੰ ਖੁਸ਼ੀ ਮਿਲੇਗੀ ਇਸ ਚੀਜ਼ ਤੋਂ?
ਹਾਂਜੀ ਹਾਂ।
ਪਰ ਇਹ ਕਿਹਾ ਜਾਂਦਾ ਕਿ ਜਦੋਂ ਕਿਸਾਨ ਨੇ ਆਪਣੇ ਹੱਥਾਂ ਨਾਲ ਪਾਲੀ ਹੋਵੇ ਨਾ ਫਸਲ, ਉਸ ਨੂੰ ਕੱਟ ਕੇ ਮੰਡੀਆਂ ਦੇ ਵਿੱਚ ਪਜਾ ਕੇ ਪੈਸੇ ਲੈ ਕੇ, ਉਹ ਚੀਜ਼ ਦਾ ਮਜ਼ਾ ਕੁਝ ਹੋਰ ਹੀ ਹੁੰਦਾ ਹੈ। ਭਾਵੇਂ ਕਿ ਹੁਣ ਇੱਕ ਦੁੱਖ ਭਰੀ ਖਬਰ ਹੀ ਅ, ਮਿਲੀ ਹੈ, ਪਰ ਕਿਤੇ ਨਾ ਕਿਤੇ ਫਿਰ ਵੀ ਲੋਕਾਂ ਨੇ ਹੌਸਲਾ ਦਿਖਾਇਆ, ਇਲਾਕੇ ਦੇ ਲੋਕਾਂ ਨੇ, ਸਮਾਜ ਸੇਵੀ ਨੇ ਹੌਸਲਾ ਦਿਖਾਇਆ। ਇਸ ਵੀਰ ਦੀ ਵੀਡੀਓ ਦੇਖ ਕੇ ਮਦਦ ਕਰਨ ਵਾਸਤੇ ਪਹੁੰਚੇ ਨੇ ਤੇ ਖੁਦ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਪਿੰਡ ਵਾਸੀ ਵੀ ਨਾਲ ਨੇ ਤੇ ਨਾਲ ਦੀ ਨਾਲ ਉਹ ਕਿਸਾਨ ਨੌਜਵਾਨ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਨੇ ਅੱਜ ਵੱਡੇ ਮਦਦ ਕਰਨ ਦਾ ਐਲਾਨ ਕਰਨਾ ਹੈ ਤੇ ਦੂਜੇ ਪਾਸੇ ਦੱਸ ਦੇਣਗੇ ਵੱਡਾ ਹੌਸਲਾ ਦਿਖਾਇਆ ਹੈ। ਤਾਂ ਬਾਈ ਗੁਰਪ੍ਰੀਤ ਸਾਡੇ ਨਾਲ ਨੇ, ਕਿਸਾਨ ਯੂਨੀਅਨ ਦੇ ਜਿਹੜੇ ਰਾਜੇਵਾਲ ਦੇ ਨਾਲ ਵੱਡੇ ਆਗੂ ਵੀ ਨੇ, ਤੇ ਨਾਲ ਦੀ ਨਾਲ ਬਾਈ ਨੂੰ ਇੱਕ ਫੋਨ ਕੀਤਾ ਹੈ ਤੇ ਨਾਲ ਦੀ ਨਾਲ ਮਦਦ ਕਰਨ ਵਾਸਤੇ ਪਹੁੰਚ ਗਏ ਨੇ। ਬਾਈ, ਬਿਲਕੁਲ ਤੁਹਾਡੇ ਪਿੰਡ ਦੇ ਨਜ਼ਦੀਕ ਇਹ ਪਿੰਡ ਰੁੜਕੀ ਖਾਮ ਹੈ, ਬਹੁਤ ਵੱਡਾ ਨੁਕਸਾਨ ਬਾਈ ਦਾ ਹੋਇਆ, ਤਿੰਨ ਏਕੜ ਮੇਰੇ ਖਿਆਲ ਬਿਲਕੁਲ ਸੜ ਕੇ ਸੁਆਹ ਹੋ ਗਏ। ਤਾਂ ਜਦੋਂ ਤੁਹਾਡੇ ਤੱਕ ਫੋਨ ਪਹੁੰਚਦਾ ਮੇਰਾ ਵੀ, ਮੈਂ ਵੀ ਤੁਹਾਨੂੰ ਦੱਸਿਆ, ਤੁਸੀਂ ਵੀਡੀਓ ਵੀ ਦੇਖੀ, ਤਾਂ ਕਿੰਨਾ ਕੁ ਮਨ ਭਾਵੁਕ ਹੋਇਆ ਦੇਖ ਕੇ ਪਹਿਲਾਂ?
ਦੇਖੋ, ਇਹ ਤੋਂ ਕਿਸਾਨ ਦਾ ਅੰਨਦਾਤਾ ਏ ਤੇ ਉਹ ਆਪਣੀ ਫਸਲ ਨਾਲੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਏ। ਜੇ ਉਹਦੀ ਫਸਲ ਏ ਆਪਣੇ ਹੱਥਾਂ 'ਚ ਚਲੀ ਜਾਵੇ ਤਾਂ ਘਰ ਅ, ਆਪਣਾ ਪਾਲਣਾ, ਆਪਣਾ ਪਰਿਵਾਰ ਪਾਲਣਾ ਬਹੁਤ ਮੁਸ਼ਕਲ ਹੋ ਜਾਂਦਾ ਏ। ਤਾਂ ਸਾਨੂੰ ਤੁਸੀਂ ਦੱਸਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਕੋਈ ਸ਼ਰਾਰਤੀ ਅਨਸਰ ਆ ਕੇ ਅੱਗ ਲਾ ਗਏ ਨੇ, ਤਾਂ ਸਾਨੂੰ ਅਸੀਂ ਮੌਕੇ ਤੇ ਪਹੁੰਚੇ, ਸਾਨੂੰ ਬਹੁਤ ਦੁੱਖ ਹੋਇਆ।
ਤਾਂ ਵੀਰ ਨੂੰ ਅਸੀਂ ਹੌਸਲਾ ਵੀ ਦਿੱਤਾ ਵੀ ਚਲੋ ਕੋਈ ਗੱਲ ਨਹੀਂ, ਵੀ ਇਹ ਜ- ਅੰਨ ਨੂੰ ਵੈਸੇ ਅੱਗ ਲਾਉਣੀ ਬਹੁਤ ਮਾੜੀ ਗੱਲ ਹੈ।
ਹਾਂ, ਬਹੁਤ ਮਾੜੀ ਗੱਲ ਹੈ। ਪਤਾ ਨਹੀਂ ਕਿੰਨੇ ਕੁ ਬਾਈ ਗੁਰਪ੍ਰੀਤ ਜੀਵ ਵਿੱਚ ਅ, ਸੜ ਕੇ ਸੁਆਹ ਹੋ ਗਏ ਹੋਣੇ, ਕਿਉਂਕਿ ਇੱਕ ਪਾਸੇ ਚਲੋ ਫਸਲ ਤਾਂ ਬਹੁਤ ਅਲੱਗ ਦੀ ਗੱਲ ਹੈ, ਪਰ ਵੀ ਛੋਟੇ ਜੀਵ ਨੇ ਜਿਹੜੇ ਚੱਲ ਫਿਰ ਨਹੀਂ ਸਕਦੇ, ਵਿੱਚ ਮਿੱਟੀ ਦੇ ਰਹਿੰਦੇ ਨੇ, ਉਹਨਾਂ ਨੂੰ ਬਹੁਤ ਵੱਡਾ ਨੁਕਸਾਨ ਹੈ।
ਵੀ
ਕਿੰਨਾ ਵੱਡਾ ਪਾਪ ਖੱਟਿਆ ਹੋਣਾ ਉਹਨਾਂ ਬੰਦਿਆਂ ਨੇ ਜਿਨ੍ਹਾਂ ਨੇ ਅੱਗ ਲਾਈ ਹੈ ਜੀ।
ਦੇਖੋ, ਇਹ ਇਹ ਤੋਂ ਬੜਾ ਪਾਪ ਕੋਈ ਨਹੀਂ ਹੈਗਾ।
ਹੂੰ
ਇਨਸਾਨ ਅੰਨ ਖਾ ਕੇ ਹੀ ਗੁਜ਼- ਆਪਣਾ ਢਿੱਡ ਭਰਦਾ ਏ ਤੇ ਗੁਜ਼ਾਰਾ ਕਰਦਾ ਏ, ਤੇ ਅਸੀਂ ਉਹਨੂੰ ਇਹ ਇੱਕ ਫਸਲ ਨੂੰ ਅੱਗ ਲਾਤੀ, ਤੇ ਇਹ ਤੋਂ ਵੱਡਾ ਗੁ- ਗੁਨਾਹਗਾਰ ਕੋਈ ਪਾਪੀ ਬੰਦਾ ਹੋ- ਇਸ ਸੰਸ- ਸੰਸਾਰ ਤੇ ਹੋ ਨਹੀਂ ਸਕਦਾ।
ਹੂੰ ਹਾਂ ਬਿਲਕੁਲ। ਅੱਗ ਲਾ ਹੂੰ ਉਹ ਹੋ ਸਕਦਾ, ਬਿਲਕੁਲ।
ਅਤੇ ਤੁਸੀਂ ਦ- ਕਿਸਾਨ ਦੇ ਪਰਿਵਾਰ ਬਾਰੇ ਵੀ ਦੇਖੋ ਵੀ ਉਹਦੇ ਬੱਚੇ ਵੀ ਪਾਲਣੇ ਆ ਤੇ ਉਹਨੇ ਆਪਣਾ ਅ, ਸਕੂਲ ਪੜ੍ਹਾਉਣੇ ਆ, ਫੀਸਾਂ ਕਿੰਨੀਆਂ, ਮਹਿੰਗਾਈ ਕਿੰਨੀ ਵਧੀ ਹੋਈ ਹੈ।
ਹੂੰ ਹਾਂ ਬਿਲਕੁਲ। ਕੱਲੀ ਕਣਕ ਨਹੀਂ ਸੜੀ ਬਾਈ ਦਾ ਸਾਰਾ ਪਰਿਵਾਰ ਹੀ ਸੜਿਆ ਇੱਕ ਤਰ੍ਹਾਂ ਦਾ, ਹਨਾ?
ਇਹ ਬਹੁਤ ਬਹੁਤ ਮਾੜੀ ਗੱਲ ਹੈ ਵੀਰ ਇਸ ਤਰ੍ਹਾਂ ਦੇ ਅਨਸਰਾਂ ਨੂੰ।
ਹਾਂ ਹਾਂ। ਅੱਛਾ, ਤੁਹਾਡੀ ਟੀਮ ਨੇ ਹੁਣ ਕੀ ਸੋਚਿਆ ਕਿ ਕਿ- ਕਿਹੜੀ ਮਦਦ ਕਰ ਰਹੇ ਬਾਈ ਦੀ? ਕਿਉਂਕਿ ਜਿਸ ਤਰੀਕੇ ਨਾਲ ਬਾਈ ਭਾਵੁਕ ਹੋਇਆ, ਰੋਂਦੀਆਂ ਤਸਵੀਰਾਂ ਸਾਹਮਣੇ ਆਈਆਂ, ਬਹੁਤ ਲੋਕਾਂ ਦੇ ਮੈਸੇਜ ਕਮੈਂਟ ਵੀ ਆਏ ਨੇ, ਤਾਂ ਤੁਹਾਡੇ ਵੱਲੋਂ ਕੀ ਮਦਦ ਕੀਤੀ ਜਾ ਰਹੀ ਬਾਈ?
ਦੇਖੋ, ਵੀਰ ਨੂੰ ਅਸੀਂ ਇੱਕ ਲੱਖ ਇੱਕ ਹਜ਼ਾਰ ਰੁਪਈਆ ਇਹਨਾਂ ਦੀ ਮਾਲੀ ਮਦਦ ਕਰੂੰਗੇ।
ਹੂੰ ਹੂੰ
ਸਾਡੀ ਪੰਜਾਬ ਰੀਅਲ ਸਟੇਟ ਦਾ ਆਫਿਸ ਹੈ ਜੀ ਪਲਹੇੜੀ ਪਿੰਡ, ਤੇ ਸਰਪੰਚ ਸਾਹਿਬ ਹੈ ਰੁੜਕੀ ਤੋਂ, ਉਹ ਸਾਰੇ ਮਿਲ ਕੇ ਅਸੀਂ ਸੱਜਣ ਮਿੱਤਰ ਹੋਰ ਵੀ ਇਲਾਕਾ ਵਾਸੀ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਹੋਰ ਵੀ ਕਰਾਂਗੇ, ਪਰ ਮੌਕੇ ਤੇ ਅਸੀਂ ਲੱਖ ਰੁਪਏ ਦੀ ਮਦਦ ਇਹਨਾਂ ਨੂੰ ਕਰਾਂਗੇ।
ਹੂੰ ਠੀਕ ਹੈ। ਹੂੰ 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 ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਇਹ ਤਸਵੀਰਾਂ ਨੇ ਪੰਜਾਬ ਦੀਆਂ, ਜਦੋਂ ਪੰਜਾਬ ਦੇ ਨ- ਨਾਲ ਪੰਜਾਬੀ ਦਾ ਨੁਕਸਾਨ ਹੁੰਦਾ ਨਹੀਂ ਝੱਲ ਸਕਦਾ, ਤਾਂ ਪੰਜਾਬੀ ਹੀ ਮਦਦ ਕਰਨ ਵਾਸਤੇ ਸਭ ਤੋਂ ਪਹਿਲਾਂ ਅੱਗੇ ਪਹੁੰਚਦੇ ਨੇ। ਤਾਂ ਬਾਈ ਜਿਸ ਤਰੀਕੇ ਨਾਲ ਗੁਰਪ੍ਰੀਤ, ਮੈਂ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਕਿਹਾ ਕਿ ਆਪਾਂ ਲੰਗਰ ਲੰਗਰ ਮੇਰੇ ਖਿਆਲ ਘੱਟ ਲਾ ਲਈਏ, ਤਾਂ ਇਸ ਤਰੀਕੇ ਦੇ ਨੁਕਸਾਨ ਜਿਹੜੇ ਹੁੰਦੇ ਨੇ ਉਹਨਾਂ ਨੂੰ ਭਰਪਾਈ ਕਰਨ ਵਾਸਤੇ, ਹਰ ਬੰਦੇ ਨੂੰ ਮਦਦ ਕਰਨ ਵਾਸਤੇ ਤਾਂ ਤੁਸੀਂ ਆਏ ਹੋ, ਤਾਂ ਬੰਦੇ ਨੂੰ ਆਉਣਾ ਚਾਹੀਦਾ ਅੱਗੇ। ਤਾਂ ਕਿਵੇਂ ਦਾ ਜਿਹੜਾ ਹੌਸਲਾ ਮਿਲਦਾ ਜਿਹੜੇ ਬੰਦੇ ਨੂੰ ਨੁਕਸਾਨ ਹੁੰਦਾ, ਜਦੋਂ ਤੁਹਾਡੇ ਵਰਗੇ ਸਮਾਜ ਸੇਵੀ ਅੱਗੇ ਆ ਜਾਂਦੇ ਨੇ ਮਦਦ ਕਰਨ ਵਾਸਤੇ?
ਚਲੋ ਲੰਗਰ ਤਾਂ ਜੀ ਚਲੋ ਉਹ ਆਪਣੀ ਪ੍ਰਥਾ ਹੀ ਚੱਲਦੀ ਆ ਉਹ।
ਉਹ ਅਲੱਗ ਚੀਜ਼ ਹੈ। ਹਾਂ ਹਾਂ
ਇੱਕ ਆਪਾਂ ਲੰਗਰ ਲਾਉਂਦੇ, ਚਲੋ ਉਹ ਇੱਕ ਦਿਨ ਵਾਸਤੇ ਹੁੰਦਾ ਏ ਤੇ ਆਪਾਂ ਲੋਕਾਂ ਦਾ ਢਿੱਡ ਭਰ ਦਿੰਦੇ ਆ, ਪਰ ਇਹ ਪਰਿਵਾਰ ਸਾਰੀ ਆਪਣਾ ਛੇ ਮਹੀਨੇ ਦਾ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ।
ਹੂੰ ਬਿਲਕੁਲ ਬਿਲਕੁਲ। ਹਾਂ ਹੂੰ ਬਿਲਕੁਲ।
ਤਾਂ ਇਸ ਲਈ ਆਪਾਂ ਇਹਨਾਂ ਦੀ ਮਦਦ ਇਸ ਲਈ ਕੀਤੀ ਹੈ ਵੀ ਇੱਕ ਦਿਨ ਲੰਗਰ ਅਸੀਂ ਰੋਕ ਲਾਂਗੇ ਤਾਂ ਇਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਹੋ ਜਾਊਗਾ।
ਹਾਂ ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ। ਭਾਵੇਂ ਲੰਗਰ ਲਾਓ ਜ਼ਰੂਰੀ ਨੇ ਗਰੀਬ ਲੋਕਾਂ ਨੂੰ ਖਿਲਾਉਣਾ, ਪਰ ਦੂਜੇ ਪਾਸੇ ਕਿਤੇ ਨਾ ਕਿਤੇ ਜਦੋਂ ਆਪਣੇ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ ਕੋਈ ਬੰਦਾ ਤੜਫ ਰਿਹਾ ਹੈ, ਕਿਸੇ ਦਾ ਵੱਡਾ ਨੁਕਸਾਨ ਹੋਇਆ, ਤਾਂ ਉਹਦੇ ਵਾਸਤੇ ਮਦਦ ਕਰਨ ਵਾਸਤੇ ਜ਼ਰੂਰ ਆਉਣਾ ਚਾਹੀਦਾ। ਤਾਂ ਜਿਸ ਤਰੀਕੇ ਨਾਲ ਨੁਕਸਾਨ ਹੋਇਆ, ਤੁਹਾਡਾ ਪਿੰਡ ਰੁੜਕੀ ਕਿਵੇਂ ਜੀ? ਕਿ ਰਿਸ਼ਤੇਦਾਰ, ਤਾਂ ਜਿਹੜਾ ਨੁਕਸਾਨ ਹੋਇਆ ਕਿੰਨਾ ਕੁ ਵੱਡਾ ਤੁਹਾਨੂੰ ਲੱਗਦਾ ਕਿ ਬੰਦੇ ਨੂੰ ਝੱਲਣਾ ਬਹੁਤ ਮੁਸ਼ਕਲ ਹੁੰਦਾ ਜਦੋਂ ਅੱਖਾਂ ਸਾਹਮਣੇ ਅੱਗ ਲੱਗਣੀ?
ਨਹੀਂ ਜੀ, ਮੈਂ ਤਾਂ ਰਿਸ਼ਤੇਦਾਰ ਆਇਆ ਹੋਇਆ ਮੈਂ ਤਾਂ। ਬਹੁਤ ਔਖਾ ਜੀ, ਬਹੁਤ ਔਖਾ ਜੀ ਇਸ ਟਾਈਮ ਤਾਂ।
ਹੂੰ ਹੂੰ ਹੂੰ
ਇਹਨਾਂ ਦੇ ਪਰਿਵਾਰ ਨੂੰ ਪੁੱਛ ਕੇ ਦੇਖੋ, ਜਿਨ੍ਹਾਂ ਨੇ ਸਾਰਾ ਛੇ ਮਹੀਨੇ ਪੂਰਾ ਪਰ- ਖੇਤੀ ਵਿੱਚ ਆਪਣਾ ਦਿਨ ਰਾਤ ਇੱਕ ਕਰਕੇ ਇਹ ਇੱਥੇ ਫਸਲ।
ਹੂੰ ਹੂੰ ਬਿਲਕੁਲ। ਤੇ ਦੇਖੋ ਸਭ ਬੰਦੇ ਨੂੰ ਦੁੱਖ ਹੁੰਦਾ ਹੈ। ਤਾਂ ਬਾਈ ਤੁਹਾਡਾ ਪਿੰਡ ਰੁੜਕੀ ਖਾਮੇ?
ਹਾਂਜੀ, ਮੇਰੇ ਚਾਚਾ ਜੀ ਦਾ ਮੁੰਡਾ ਜੀ ਗੋਲਡੀ।
ਅੱਛਾ ਬਾਈ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਵੀ ਕਹਾਂਗੇ, ਤੁਹਾਡੇ ਪਿੰਡ ਦੇ ਜਿੰਨੇ ਵੀ ਲੋਕ ਨੇ ਬਾਈ ਦਾ ਬਹੁਤ ਵੱਡਾ ਨੁਕਸਾਨ ਹੋਇਆ, ਵੀਹ ਵੀਹ ਕਿੱਲੋ, ਪੰਜਾਹ ਪੰਜਾਹ ਕਿੱਲੋ ਜਿੰਨੀ ਵੀ ਕਣਕ ਹੋ ਸਕੇ ਇਹਦਾ ਬਾਈ ਦੀ ਮਦਦ ਜ਼ਰੂਰ ਕਰੋ, ਜ਼ਿੰਮੇਵਾਰੀ ਸਮਝ ਕੇ।
ਹਾਂਜੀ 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 ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਬਾਈ ਦੇਖੋ ਤੁਹਾਡੇ ਨਾਲ ਦੇ ਪਿੰਡ ਦੇ ਆ ਗਏ ਮਦਦ ਕਰਨ ਵਾਲੇ, ਲੱਖ ਰੁਪਏ ਦੇ ਕਰੀਬ ਜਿਹੜੀ ਮਦਦ ਕਰ ਰਹੇ ਹੈ, ਤਾਂ ਤੁਹਾਡੇ ਵੱਲੋਂ ਪਿੰਡ ਵੱਲੋਂ ਕੀ ਮਦਦ ਕੀਤੀ ਜਾਊਗੀ?
ਠੀਕ। ਹਾਂਜੀ ਹਾਂਜੀ। ਮਦਦ ਤਾਂ ਜੀ ਹੁਣ ਇਕੱਠੇ ਹੋ ਕੇ ਸਲਾਹ ਕਰਕੇ ਫਿਰ ਜੋ ਵੀ ਹੋਏਗਾ ਕਰੂੰਗੇ ਜੀ, ਜਿੰਨਾ ਹੋ ਸਕੇਗਾ ਵੱਧ ਤੋਂ ਵੱਧ ਉਨਾ ਕਰੂੰਗੇ ਜੀ।
ਹਾਂ, ਜਿਸ ਤਰੀਕੇ ਨਾਲ ਬਾਈ ਦੇਖੋ ਪਿੰਡ ਦਾ ਬੰਦਾ ਆਪਣੇ ਪਰਿਵਾਰੀ ਮੈਂਬਰ ਹੁੰਦਾ, ਜਦੋਂ ਅੱਖਾਂ ਦੇ ਵਿੱਚ ਹੰਝੂ ਹੋਏ ਨਾ, ਭਾਵੇਂ ਆਪਣਾ ਪੁੱਤ ਹੋਏ ਭਾਵੇਂ ਪਿੰਡ ਦਾ ਮੁੰਡਾ ਹੋਏ, ਤਾਂ ਉਨਾ ਹੀ ਦੁੱਖ ਹੁੰਦਾ।
ਹਾਂਜੀ ਹਾਂਜੀ। ਹਾਂਜੀ।
ਤਾਂ ਲੱਗਦਾ ਕਿ ਤੁਹਾਡੇ ਪਿੰਡ ਦੇ ਲੋਕ ਮਦਦ ਕਰਨਗੇ?
ਲੱਗਦਾ ਤਾਂ ਹੈ ਜੀ, ਹੁਣ ਦੇਖਦੇ ਹਾਂ ਇਕੱਠ ਕਰਕੇ ਫਿਰ ਗੱਲ ਕਰਕੇ ਪਤਾ ਲੱਗੂਗਾ ਜੀ ਕਿਆ ਕਿਆ ਕੁਛ ਹੁੰਦਾ ਜੀ।
ਬਹੁਤ ਔਖਾ ਗੋਲਡੀ ਵਾਸਤੇ ਬਾਈ ਜਿਸ ਤਰੀਕੇ।
ਔਖਾ ਤਾਂ ਜੀ ਬਹੁਤ ਔਖਾ ਜੀ, ਛੇ ਮਹੀਨੇ ਦੀ ਮਿਹਨਤ ਹੈ ਜੀ ਇਹ, ਬਾਕੀ ਗਾਹਾਂ ਛੇ ਮਹੀਨੇ ਦੇ ਐਸੀ ਦੇ ਉੱਤੇ ਹੀ ਸਾਰਾ ਗੁਜ਼ਾਰਾ ਚੱਲਦਾ ਜੀ ਆਪਣਾ, ਹੋਰ ਤਾਂ ਕੋਈ ਕਾਰੋਬਾਰ ਹੈ ਨਹੀਂ ਹੈ ਜੀ, ਖੇਤੀ ਦਾ ਹੀ ਕੰਮ ਹੈ ਜੀ।
ਹੂੰ ਹੂੰ
ਆਹੀ ਆਹੀ ਛੇ ਮਹੀਨੇ ਦੀ ਫਸਲ ਹੀ ਆਹੀ ਸੜ ਕੇ ਸੁਆਹ ਹੋ ਗਈ ਜੀ।
ਬਿਲਕੁਲ ਬਾਈ, ਜਿਸ ਤਰੀਕੇ ਨਾਲ ਪਹਿਲਾਂ ਕੱਲ੍ਹ ਵੀਡੀਓ ਬਣਾਈ, ਦੇਖਿਆ ਕਿ ਕਾਫੀ ਲੋਕਾਂ ਨੇ ਜਿਸ ਤਰੀਕੇ ਨਾਲ ਗੋਲਡੀ ਰੋਂਦਾ ਹੋਇਆ ਦੇਖਿਆ, ਉਸ ਤੋਂ ਬਾਅਦ ਬਾਈ ਪਹੁੰਚੇ ਨੇ ਮਦਦ ਕਰਨ ਵਾਸਤੇ, ਤਾਂ ਕਿੰਨਾ ਕੁ ਹੌਸਲਾ ਲੱਗਦਾ ਬਾਈ ਗੋਲਡੀ ਨੂੰ ਮਿਲੇਗਾ ਕਿਸਾਨ ਨੂੰ ਕਿ ਜਿਸ ਤਰੀਕੇ ਨਾਲ ਉਹਨੇ ਇੱਕ ਫਸਲ ਸੜੀ ਹੈ ਤੇ ਦੂਜੇ ਪਾਸੇ ਹੁਣ ਲੱਖ ਰੁਪਏ ਦੀ ਮਦਦ ਵਾਸਤੇ ਨੌਜਵਾਨ ਆ ਗਏ ਨੇ ਅੱਗੇ।
ਆ ਬਹੁਤ ਵੱਡਾ ਧੰਨਵਾਦ ਹੈ ਬਾਈਆਂ ਦਾ ਜਿਹੜੇ ਆਏ ਹੈ ਜੀ, ਇਹਨਾਂ ਨੇ ਮਦਦ ਕਰੀ, ਬਹੁਤ ਵਧੀਆ ਲੱਗਿਆ ਜੀ।
ਹੂੰ
ਗੋਲਡੀ ਦਾ ਤਾਂ ਤਿੰਨ ਕਿੱਲੇ ਦਾ ਸਿੱਧੀ ਕਣਕ ਖਤਮ ਹੋ ਗਈ ਜੀ। ਆ ਕਿਸੇ ਨਜਾਇਜ਼ ਬੰਦੇ ਨੇ ਆਣ ਕੇ ਲੱਗ ਅੱਗ ਲਾਈ ਹੈ ਜੀ। ਉਹ ਬੰਦੇ ਦਾ ਵੀ ਬੰਦੇ ਨੇ ਵੀ ਕੋਈ ਜਾਂ ਤਾਂ ਲਾਗ ਡਾਟ ਹੋਣੀ ਉਹਦੀ, ਤਾਂ ਹੀ ਅੱਗ ਲਾਈ ਹੈ।
ਬਿਲਕੁਲ।
ਰੱਬ ਨੇ ਉਹਦੇ ਬਾਰੇ ਵੀ ਕੁਛ ਸੋਚਿਆ ਹੀ ਹੋਣਾ ਹੈ ਨਾ ਜੀ।
ਹੂੰ
ਚਲੋ ਧੰਨਵਾਦ ਬਾਈਆਂ ਦਾ ਜੀ ਜਿਹੜੀ ਇਹਨਾਂ ਨੇ ਮਦਦ ਕਰੀ ਹੈ ਜੀ।
ਠੀਕ ਹੈ, ਬਿਲਕੁਲ। ਤੇ ਤੁਸੀਂ ਦੇਖੋ ਕਿ ਇਹ ਤਸਵੀਰਾਂ ਨੇ ਪੰਜਾਬ ਦੀਆਂ, ਜਦੋਂ ਪੰਜਾਬ ਜਲਦਾ ਹੈ ਤਾਂ ਪੰਜਾਬ ਨੂੰ ਬਚਾਉਣ ਵਾਸਤੇ ਵੀ ਪੰਜਾਬੀ ਉਹ ਅੱਗੇ ਆਉਂਦਾ, ਤਾਂ ਇਸ ਨੂੰ ਲੈ ਕੇ ਬਹੁਤ ਸ਼ੁਕਰਾਨਾ ਕਰਦੇ ਆ ਇਹਨਾਂ ਨੌਜਵਾਨ ਵੀਰਾਂ ਦਾ ਜਿਨ੍ਹਾਂ ਨੇ ਮਦਦ ਕਰਨ ਵਾਸਤੇ ਆਪਣੇ ਹੱਥ ਅੱਗੇ ਕੀਤੇ ਨੇ, ਕਿਉਂਕਿ ਜਿਸ ਤਰੀਕੇ ਨਾਲ ਇਲਾਕੇ ਦੇ ਵਿੱਚ ਇੱਦਾਂ ਦੀ ਘਟਨਾਵਾਂ ਵਾਪਰਦੀਆਂ ਨੇ, ਪਹਿਲਾਂ ਵੀ ਬਹੁਤ ਮਦਦ ਕੀਤੀ ਹੈ ਇਹਨਾਂ ਨੌਜਵਾਨਾਂ ਨੇ, ਭਾਵੇਂ ਕਿਸੇ ਦਾ ਘਰ ਪੈਣ ਵਾਲਾ ਉੱਥੇ ਮਦਦ ਕੀਤੀ ਹੈ, ਤਾਂ ਹੋਰ ਵੀ ਲੰਗਰ ਲੱਗਦੇ ਨੇ ਉੱਥੇ ਹੀ ਮਦਦ ਕੀਤੀ ਹੈ। ਤਾਂ ਇੱਦਾਂ ਦੇ ਨੌਜਵਾਨਾਂ ਨੂੰ ਐਪਰੀਸ਼ੀਏਟ ਵੀ ਕਰਨਾ ਚਾਹੀਦਾ। ਤੇ ਜਿੰਨੇ ਵੀ ਇਲਾਕੇ ਦੇ ਲੋਕ ਸਮਾਜ ਸੇਵੀ ਨੇ, ਮਹਿੰਗੀਆਂ ਕਰੋੜਾਂ ਰੁਪਏ ਜ਼ਮੀਨਾਂ ਵਿਕੀਆਂ ਹੋਈਆਂ ਨੇ, ਪਰ ਮਦਦ ਕਰਨ ਵਾਸਤੇ ਵਿਰਲੇ ਹੀ ਆਉਂਦੇ ਨੇ। ਤਾਂ ਇਹ ਨੌਜਵਾਨਾਂ ਨੇ ਵੱਡਾ ਉਪਰਾਲਾ ਕੀਤਾ ਹੈ, ਆਪਣੇ ਇਲਾਕੇ ਦੇ ਇਸ ਕਿਸਾਨ ਨੌਜਵਾਨ ਦੀ ਮਦਦ ਕੀਤੀ ਹੈ। ਉਮੀਦ ਕਰਦੇ ਹਾਂ ਕਿ ਇੱਦਾਂ ਦੇ ਹੀ ਮੈਸੇਜ ਅੱਗੇ ਪੰਜਾਬ ਦੇ ਵਿੱਚ ਹੋਰ ਵੀ ਜਾਵੇਗਾ, ਹੋਰ ਵੀ ਲੋਕ ਮਦਦ ਕਰਨ ਵਾਸਤੇ ਪਹੁੰਚਣਗੇ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।